ਦਰਬਾਰ ਸਾਹਿਬ ਦੇ ਆਲੇ ਦੁਆਲੇ ਸਾਰੇ ਲਾਸ਼ਾਂ ਹੀ ਲਾਸ਼ਾਂ ਸੀ। ਅੰਦਰ ਵੀ ਜਿੱਥੇ ਹੈਗੀ ਪਰਕਰਮਾ ਹੈਗੀ, ਉੱਥੇ ਵੀ ਲਾਸ਼ਾਂ ਸੀ, ਔਰਤਾਂ ਵੀ ਸੀ, ਬੱਚੇ ਵੀ ਸੀ। ਸਾਡੇ ਕੋਲ ਬੋ ਬੜੀ ਆਉਂਦੀ ਸੀ ਸਾਡੇ ਕੋਲੋਂ।
ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਦਾ ਮੰਜ਼ਰ ਬਿਆਨ ਕਰਦੇ ਇਹ ਹਨ ਕੇਵਲ ਕੁਮਾਰ, ਜਿਨ੍ਹਾਂ ਨੂੰ ਆਪਰੇਸ਼ਨ ਬਲੂ ਸਟਾਰ ਦੌਰਾਨ ਮਾਰੇ ਗਏ ਲੋਕਾਂ ਦੀਆਂ ਮ੍ਰਿਤਕ ਦੇਹਾਂ ਨੂੰ ਹਰਮੰਦਰ ਸਾਹਿਬ ਕੰਪਲੈਕਸ ਦੇ ਅੰਦਰੋਂ ਤੇ ਬਾਹਰੋਂ ਚੁੱਕਣ ਤੇ ਕੰਪਲੈਕਸ ਦੇ ਆਲੇ-ਦੁਆਲੇ ਦੀ ਸਾਫ਼ ਸਫਾਈ ਦਾ ਜ਼ਿੰਮਾ ਸੌਂਪਿਆ ਗਿਆ ਸੀ। ਜੂਨ 2025 ਦੇ ਪਹਿਲੇ ਹਫ਼ਤੇ ਆਪਰੇਸ਼ਨ ਬਲੂ ਸਟਾਰ ਦੀ 41ਵੀਂ ਬਰਸੀ ਮਨਾਈ ਜਾ ਰਹੀ ਹੈ। BBC ਨੇ ਕੇਵਲ ਕੁਮਾਰ ਨਾਲ ਆਪਰੇਸ਼ਨ ਬਲੂ ਸਟਾਰ ਮਗਰੋਂ ਨਿਭਾਈ ਗਈ ਉਹਨਾਂ ਦੀ ਭੂਮਿਕਾ ਬਾਰੇ ਗੱਲਬਾਤ ਕੀਤੀ। ਕੇਵਲ ਕੁਮਾਰ ਉਸ ਵੇਲੇ 32 ਸਾਲ ਦੇ ਸਨ ਤੇ ਅੰਮ੍ਰਿਤਸਰ ਨਗਰ ਨਿਗਮ ਵਿੱਚ ਸੁਪਰਵਾਈਜ਼ਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਸਨ। ਨਗਰ ਨਿਗਮ ਦੇ ਕਈ ਕਰਮਚਾਰੀਆਂ ਦੇ ਨਾਲ ਉਹਨਾਂ ਦੀ ਡਿਊਟੀ ਲਾਈ ਗਈ ਸੀ। ਜੂਨ 1984 ਦੇ ਪਹਿਲੇ ਹਫ਼ਤੇ ਭਾਰਤੀ ਫੌਜ ਦੇ ਦਰਬਾਰ ਸਾਹਿਬ ਕੰਪਲੈਕਸ ਉੱਤੇ ਕੀਤੇ ਹਮਲੇ ਨੂੰ ਆਪਰੇਸ਼ਨ ਬਲੂ ਸਟਾਰ ਵਜੋਂ ਜਾਣਿਆ ਜਾਂਦਾ ਹੈ। ਭਾਰਤ ਸਰਕਾਰ ਦੇ ਦਾਅਵੇ ਮੁਤਾਬਕ ਇਹ ਫੌਜੀ ਕਾਰਵਾਈ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਉਹਨਾਂ ਦੇ ਹਥਿਆਰਬੰਦ ਸਾਥੀਆਂ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਬਾਹਰ ਕੱਢਣ ਲਈ ਕੀਤੀ ਗਈ ਸੀ। ਜਰਨੈਲ ਸਿੰਘ ਭਿੰਡਰਾਂਵਾਲੇ ਸਿੱਖ ਧਰਮ ਦੀ ਪ੍ਰਚਾਰਕ ਸੰਸਥਾ ਦਮਦਮੀ ਟਕਸਾਲ ਦੇ ਤਤਕਾਲੀ ਮੁਖੀ ਸਨ। ਸਰਕਾਰੀ ਵਾਈਟ ਪੇਪਰ ਮੁਤਾਬਕ ਆਪਰੇਸ਼ਨ ਬਲੂ ਸਟਾਰ ਵਿੱਚ 493 ਆਮ ਲੋਕ ਤੇ 83 ਫੌਜੀ ਮਾਰੇ ਗਏ। ਕੇਂਦਰੀ ਸਿੱਖ ਅਜਾਇਬ ਘਰ ਵਿੱਚ ਹਮਲੇ ਦੇ ਮ੍ਰਿਤਕਾਂ ਦੀ ਸੂਚੀ ਵਿੱਚ 743 ਨਾਮ ਸ਼ਾਮਲ ਹਨ।
ਤੜਕੇ ਸਵੇਰੇ ਮੈਨੂੰ 5, 5:30 ਵਜੇ ਆਣ ਕੇ ਉਠਾਇਆ ਇਹਨਾਂ ਨੇ, ਮਿਲਟਰੀ ਵਾਲਿਆਂ ਨੇ। ਨਾਲ ਸਾਡੇ ਡਾਕਟਰ ਰਾਜਪਾਲ ਜੀ ਭਾਟੀਆ ਸੀ ਤੇ ਉਹ ਮੈਂ ਬਾਹਰ ਹੀ ਸੁੱਤਾ ਸੀਗਾ ਤੇ ਉਹਨਾਂ ਨੇ ਉਠਾ ਕੇ, ਮੈਂ ਕਿਹਾ ਜੀ ਮੈਂ ਨਹਾ ਕੇ ਆ ਜਾਂਦਾ, 2 ਮਿੰਟ 'ਚ ਆ ਜਾਂਦਾ। ਉੱਥੇ ਫਿਰ ਮੇਰਾ ਉਹਨਾਂ ਨੇ ਪਾਸ ਬਣਾ ਕੇ ਦਿੱਤਾ, ਕਿਉਂਕਿ ਕਰਫਿਊ ਲੱਗਾ ਦਾ ਸੀ, ਕਿਸੇ ਨੂੰ ਆਉਣ ਜਾਣ ਦੀ ਆਗਿਆ ਨਹੀਂ ਸੀਗੀ। ਤਿੰਨ ਚਾਰ ਟਰਾਲੀਆਂ ਮੈਨੂੰ ਮਿਲ ਗਈਆਂ। ਸਾਡੇ ਜਿਹੜੇ ਮੁੰਡੇ ਸੇਵਾਦਾਰ ਸੀ ਨਾ, ਉਹ ਇੰਜ ਕਰਕੇ ਨਾ ਬਾਂਹ ਫੜਦੇ ਸੀਗੇ ਤੇ ਇਸ ਤਰ੍ਹਾਂ ਮੋਢੇ ਤੇ ਚੁੱਕ ਕੇ ਨਾ ਤੇ ਟਰਾਲੀ 'ਚ ਪਾ ਦਿੰਦੇ ਸੀ। ਤੇ ਟਰਾਲੀ ਸਾਨੂੰ ਉਹਦੇ 'ਚ 10 ਕੁ ਲਾਸ਼ਾਂ ਆ ਜਾਂਦੀਆਂ ਸੀ। ਉਹਦੇ ਵਿੱਚ ਭਰ ਭਰ ਕੇ ਤੇ ਮੈਡੀਕਲ ਜਿੱਥੇ ਮੈਡੀਕਲ ਕਾਲਜ ਹੈਗਾ ਨਾ, ਉੱਥੇ ਪੋਸਟਮਾਰਟਮ ਵਾਸਤੇ ਭੇਜੀ ਦੀਆਂ ਸੀ। ਸਵੇਰੇ ਤੜਕੇ ਜਦੋਂ ਜਾਈਦਾ ਸੀ ਨਾ ਡਿਊਟੀ ਤੇ, ਤੇ 2 ਮੀਟਰ ਕੱਪੜਾ ਸਾਨੂੰ ਫਰੈਸ਼ ਮਿਲਦਾ ਸੀਗਾ ਮੂੰਹ ਬੰਨ੍ਹਣ ਵਾਸਤੇ। ਗਰਮੀ ਦੇ ਦਿਨ ਸੀਗੇ ਤੇ ਲਾਸ਼ਾਂ ਫੁੱਲ ਫੁੱਲ ਕੇ ਤੇ ਉਹ ਜਿਹੜੀ ਕੁਇੰਟਲ ਦੀ ਲਾਸ਼ ਹੈਗੀ ਸੀ, ਉਹ 1.5 ਕੁਇੰਟਲ ਦੀ ਹੋਈ ਪਈ ਸੀਗੀ ਤੇ ਬਾਹਾਂ ਲੱਤਾਂ ਜਿੱਥੋਂ ਫੜਦੇ ਸੀ ਤੇ ਉਹ ਹੱਥ 'ਚ ਆ ਜਾਂਦੇ ਸੀਗੇ। ਦਰਬਾਰ ਸਾਹਿਬ ਦੇ ਆਲੇ ਦੁਆਲੇ ਸਾਰੇ ਲਾਸ਼ਾਂ ਹੀ ਲਾਸ਼ਾਂ ਸੀ। ਅੰਦਰ ਵੀ ਜਿੱਥੇ ਹੈਗੀ ਪਰਕਰਮਾ ਹੈਗੀ, ਉੱਥੇ ਵੀ ਲਾਸ਼ਾਂ ਸੀ। ਮਾਈ ਸੇਵਾ ਦੇ ਬਾਜ਼ਾਰ 'ਚ ਸੀ, ਕਾਠੀਆਂ ਵਾਲੇ ਬਾਜ਼ਾਰ 'ਚ ਸੀ, ਆਟਾ ਮੰਡੀ ਦੇ ਕੋਲ ਸੀ। ਬਦਬੂ ਤੇ ਕਾਫੀ ਦਿਨ ਤੱਕ ਆਉਂਦੀ ਰਹੀ ਆ ਤੇ ਲਾਸ਼ਾਂ ਤੇ 3-4 ਦਿਨ 'ਚ ਖਤਮ ਕਰ ਦਿੱਤੀਆਂ ਸੀ ਦਿਨਾਂ ਦਿਨਾਂ 'ਚ। ਔਰਤਾਂ ਵੀ ਸੀ, ਬੱਚੇ ਵੀ ਸੀ ਤੇ ਜਵਾਨ ਵੀ ਸੀ, ਬਜ਼ੁਰਗ ਵੀ ਹੈਗੇ ਸੀ। ਲਾਸ਼ਾਂ ਜਿਹੜੀਆਂ ਸੀ ਨਾ, ਉਹ ਵਿੱਚੋਂ ਉਹਨਾਂ ਨੇ ਫੌਜੀਆਂ ਨੇ ਪਤਾ ਨਹੀਂ ਕਿਸ ਢੰਗ ਨਾਲ ਕਢਾ ਕੇ ਨਾ ਉਹਨਾਂ ਨੇ ਬਾਹਰ ਰਖਾਤੀਆਂ। ਸਰੋਵਰ ਦੇ ਵਿੱਚ ਅਸੀਂ ਕਿਹਾ ਅਸੀਂ ਤੇ ਜਾ ਨਹੀਂ ਸਕਦੇ ਤੇ ਨਾ ਨਿਕਲੀਆਂ ਨੇ, ਨਾ ਸਾਡੇ ਕਿਸੇ ਬੰਦੇ ਨੂੰ ਤਾਰੀ ਆਉਂਦੀ ਹੈ। ਉਹਨਾਂ ਨੇ ਫਿਰ ਕਢਵਾ ਕੇ ਤੇ ਬਾਹਰ ਰਖਾ ਦਿੱਤੀ।
ਅੰਮ੍ਰਿਤਸਰ ਦੇ ਤਤਕਾਲੀ ਡਿਪਟੀ ਕਮਿਸ਼ਨਰ ਰਮੇਸ਼ ਇੰਦਰ ਸਿੰਘ ਵੀ ਇਸ ਗੱਲ ਦੀ ਪੁਸ਼ਟੀ ਕਰਦੇ ਹਨ ਕਿ ਡਾਕਟਰ ਰਾਜਪਾਲ ਭਾਟੀਆ ਨਗਰ ਨਿਗਮ ਵਿਭਾਗ ਵਿੱਚ ਬਤੌਰ ਸਿਹਤ ਅਧਿਕਾਰੀ ਤੈਨਾਤ ਸਨ। ਉਹਨਾਂ ਦੀ ਨਿਗਰਾਨੀ ਹੇਠ ਹੀ ਨਗਰ ਨਿਗਮ ਕਰਮਚਾਰੀਆਂ ਨੂੰ ਲਾਸ਼ਾਂ ਚੁਕਵਾਉਣ ਲਈ ਸੱਦਿਆ ਗਿਆ ਸੀ। ਰਮੇਸ਼ ਇੰਦਰ ਸਿੰਘ ਨੇ ਆਪਰੇਸ਼ਨ ਬਲੂ ਸਟਾਰ ਬਾਰੇ Turmoil in Punjab Before and After Blue Star An Insider Story ਨਾਂ ਦੀ ਕਿਤਾਬ ਲਿਖੀ ਹੈ, ਜਿਸ ਵਿੱਚ ਕੇਵਲ ਕੁਮਾਰ ਵੱਲੋਂ ਦੱਸੀ ਜਾਣਕਾਰੀ ਵਰਗੇ ਕਈ ਹੋਰ ਵੇਰਵੇ ਦਰਜ ਕੀਤੇ ਗਏ ਹਨ।
ਇੰਜਰਡ ਨੂੰ ਇਵੈਕੂਏਟ ਕਰਨ ਤੋਂ ਬਾਅਦ ਸਟੇਟ ਗਵਰਨਮੈਂਟ ਨੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਮੈਂਡੇਟ ਦਿੱਤਾ ਕਿ ਤੁਸੀਂ ਬਾਡੀਜ਼ ਨੂੰ ਇਵੈਕੂਏਟ ਕਰਕੇ ਪੋਸਟਮਾਰਟਮ ਕਰਵਾ ਕੇ ਉਹਨਾਂ ਦੀ ਕ੍ਰਿਮੇਸ਼ਨ ਕਰਵਾਓ। 6 ਆਫਟਰਨੂਨ ਤੋਂ ਜਿਹੜਾ ਹੈਗਾ ਇਵੈਕੂਏਸ਼ਨ ਪਹਿਲਾਂ ਇੰਜਰਡ ਦੀ, ਹਾਂਜੀ, ਉਹਨਾਂ ਨੂੰ ਹਸਪਤਾਲ ਜਾਣਾ, ਫਸਟ ਏਡ ਦੇਣਾ ਐਂਡ ਉਸ ਤੋਂ ਬਾਅਦ ਡੈਡ ਬਾਡੀਜ਼ ਦੀ ਰਿਮੂਵਲ ਜਿਹੜੀ ਹੈ ਉਹ ਸ਼ੁਰੂ ਹੋ ਗਈ।
ਰਮੇਸ਼ ਇੰਦਰ ਸਿੰਘ ਮੁਤਾਬਕ ਮਰਨ ਵਾਲੇ ਬੱਚੇ, ਔਰਤਾਂ ਅਤੇ ਬਜ਼ੁਰਗਾਂ ਦੀ ਦਰੁਸਤ ਗਿਣਤੀ ਨਹੀਂ ਹੋ ਸਕੀ ਸੀ, ਕਿਉਂਕਿ ਸਫਾਈ ਕਰਮਚਾਰੀ ਕਈ ਲਾਸ਼ਾਂ ਨੂੰ ਸਿੱਧੇ ਸ਼ਮਸ਼ਾਨ ਘਾਟਾਂ ਵਿੱਚ ਲੈ ਗਏ ਸਨ। ਉਹ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ 7 ਤੋਂ 18 ਜੂਨ ਤੱਕ ਸਿਰਫ 536 ਲਾਸ਼ਾਂ ਦਾ ਪੋਸਟਮਾਰਟਮ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ 495 ਮਰਦ, 33 ਔਰਤਾਂ ਤੇ 8 ਬੱਚੇ ਸਨ। ਰਮੇਸ਼ ਇੰਦਰ ਮੁਤਾਬਕ ਪੋਸਟਮਾਰਟਮ ਦੌਰਾਨ ਇੱਕ ਸ਼ਖਸ ਜ਼ਿੰਦਾ ਵੀ ਮਿਲਿਆ ਸੀ।
Because dead bodies ਇੱਕ ਦੂਜੇ ਤੇ ਪਈਆਂ ਨੇ, ਬੇਹੋਸ਼ ਬੰਦਾ ਹੋ ਜਾਂਦਾ ਹੈ, ਬਲੀਡਿੰਗ ਹੋ ਜਾਂਦੀ ਹੈਗੀ, ਅਨਕੌਂਸ਼ੀਅਸ ਦੇ ਵਿੱਚ ਡੈਡ ਮਤਲਬ ਬਾਡੀ ਜਿਹੜੀ ਸੀਗੀ ਰਿਮੂਵ ਹੋ ਗਈ, ਉਹਦੀ ਵੀ ਬਾਡੀ ਰਿਮੂਵ ਹੋਈ। ਤੋ ਉਸ ਦੇ ਵਿੱਚ ਜਦ ਉਹ ਪੋਸਟਮਾਰਟਮ ਕਰਨ ਲੱਗੇ, ਉਹਨਾਂ ਨੇ they must have put their surgeon's knife into the body. ਉਹ ਥੋੜਾ ਜਿਹਾ ਗਰੋਨ ਕੀਤਾ ਉਹਨੇ, ਦੇ ਰਿਅਲਾਈਜ਼ ਕਿ he is not dead.
ਉਧਰ ਕੇਵਲ ਕੁਮਾਰ ਕਹਿੰਦੇ ਹਨ ਕਿ ਬੇਸ਼ੱਕ ਵਿਭਾਗ ਵੱਲੋਂ ਉਹਨਾਂ ਦੇ ਇਸ ਕੰਮ ਲਈ ਹੌਸਲਾ ਅਫਜ਼ਾਈ ਕੀਤੀ ਗਈ, ਪਰ ਉਹਨਾਂ ਦੀ ਆਪਣੀ ਸਰੀਰਕ ਤੇ ਮਾਨਸਿਕ ਸਿਹਤ ਉੱਤੇ ਇਸ ਘਟਨਾਕ੍ਰਮ ਦਾ ਬਹੁਤ ਮਾੜਾ ਅਸਰ ਪਿਆ।
ਖਾਣ ਨੂੰ ਤੇ ਕੁਛ ਜੀ ਨਹੀਂ ਸੀ ਕਰਦਾ ਤੇ ਮਿਲਣਾ ਕੀ ਉੱਥੇ, ਕੁਛ ਵੀ ਨਹੀਂ, ਬਾਜ਼ਾਰ ਬੰਦ ਸੀ। ਸ਼ਰਾਬ ਤੋਂ ਬਗੈਰ ਨਹੀਂ ਲਾਸ਼ਾਂ ਚੁੱਕੀਆਂ ਜਾਣੀਆਂ, ਕਿਉਂਕਿ ਲਾਸ਼ਾਂ ਦਾ ਬਹੁਤ ਬੁਰਾ ਹਾਲ ਸੀ। 100-100 ਰੁਪਈਆ ਉਹਨਾਂ ਨੇ ਸਾਰਿਆਂ ਨੂੰ, ਮਤਲਬ ਕਿ ਜਿਹੜੇ ਉੱਥੇ ਕੰਮ ਕਰਨ ਵਾਲੇ ਸੀ ਉਹਨਾਂ ਨੂੰ, ਤੇ ਮੈਨੂੰ ਫਿਰ 1000 ਰੁਪਈਆ ਦਿੱਤਾ ਸੀ। ਪੈਸੇ ਸਾਡੇ ਡਿਪਾਰਟਮੈਂਟ ਨੇ ਦਿੱਤੇ, ਕੋਈ ਦਿਹਾੜੀ ਨਹੀਂ ਸੀ, ਕੋਈ ਲੈਣਾ ਨਹੀਂ, ਐਵੇਂ ਜਿਸ ਤਰ੍ਹਾਂ ਹੌਸਲਾ ਅਫਜ਼ਾਈ ਦਿੱਤੇ। 4-5 ਦਿਨ ਤਾਂ ਸਾਨੂੰ ਪਤਾ ਹੀ ਨਹੀਂ, ਇਸ ਤਰ੍ਹਾਂ ਹੁੰਦਾ ਸੀ ਵੀ ਕੋਈ ਖਲੋਤਾ ਦਾ, ਕੋਈ ਬੈਠਾ ਦਾ, ਕੋਈ ਕਹਿੰਦਾ ਮੇਰੇ ਵਾਲ ਕਿੱਥੇ ਈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਉਹ ਤੇ ਨੀਂਦਰ ਹੀ ਨਹੀਂ ਸੀ ਆਉਂਦੀ, ਅੱਖਾਂ ਦੇ ਸਾਹਮਣੇ ਉਹ ਹੀ ਘੁੰਮਦੇ ਸੀ। 3-4 ਦਿਨ ਤੇ ਬਹੁਤ ਬੁਰਾ ਹਾਲ ਸੀ, ਨੀਂਦਰ ਨਾ ਆਉਣੀ, ਨਾ ਉੱਤੋਂ ਭੁੱਖੇ ਰਹਿਣਾ, ਨਿੰਬੂ ਪਾਣੀ ਨਾਲ ਕਿੰਨਾ ਕੁ ਚਿਰ ਬੰਦਾ ਚੱਲਦਾ। ਸਾਡੇ ਕੋਲ ਬੋ ਬੜੀ ਆਉਂਦੀ ਸੀ, ਸਾਡੇ ਕੋਲੋਂ ਸਾਫ਼ ਬੋ ਨਹੀਂ ਸੀ ਜਾਂਦੀ। ਪਾਣੀ ਬੇਸ਼ੱਕ ਬਥੇਰਾ ਰੋੜ੍ਹਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਸੀ, ਹੋਰ ਬੜਾ ਕੁਛ, ਪਰ ਜਿੰਨਾ ਚਿਰ ਉਹ ਡਸਟ ਨਹੀਂ ਨਾ ਪਾਈ, ਡਸਟ ਇੱਕ ਦਵਾਈ ਹੈਗੀ ਸੀ, ਉਹ ਅੱਜ ਕੱਲ੍ਹ ਮੇਰੇ ਖਿਆਲ 'ਚ ਇੱਥੇ ਕਿਸੇ ਮਹਿਕਮੇ ਕੋਲ ਨਹੀਂ ਹੈ ਸਿਵਾਏ ਰੇਲ ਤੋਂ। ਉਹ ਡਸਟ ਪਾਈ, ਫੇਰ ਬੋ ਗਈ।